ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਨੇ, ਨਿਰਾਸ਼ ਨੇ, ਜੋ ਕਹਿੰਦੇ ਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਨੇ, ਰੋਗ ਨੇ, ਪਰੇਸ਼ਾਨੀਆਂ ਨੇ, ਚਿੰਤਾਵਾਂ ਨੇ ਅਤੇ ਅਸੀਂ ਇਹਨਾਂ ਪਰੇਸ਼ਾਨੀਆਂ ਚਿੰਤਾਵਾਂ ਤੋਂ ਬਾਹਰ ਆਉਣ ਦੇ ਲਈ ਸਭ ਕੁਝ ਕਰਕੇ ਦੇਖ ਲਿਆ, ਪਰ ਸਾਨੂੰ ਸਾਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਨਹੀਂ ਮਿਲ ਰਿਹਾ। ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਜੇਕਰ ਤੁਸੀਂ ਸਭ ਕੁਝ ਕਰਕੇ ਦੇਖ ਲਿਆ ਹੈ ਨਾ, ਹੁਣ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਗੱਲ ਮੰਨ ਕੇ ਦੇਖੋ। ਸਤਿਗੁਰੂ ਸੱਚੇ ਪਾਤਸ਼ਾਹ ਖੁਦ ਜ਼ਿੰਮੇਵਾਰੀ ਲੈ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਖੁਦ ਗਰੰਟੀ ਲਈ ਆ ਇਸ ਗੱਲ ਦੀ ਕਿ ਬੰਦਿਆ, ਜੇਕਰ ਤੂੰ ਇਹ ਕੰਮ ਕਰਨਾ ਸ਼ੁਰੂ ਕਰ ਦਵੇਂ ਤਾਂ ਗੁਰੂ ਨਾਨਕ ਪਾਤਸ਼ਾਹ ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਸੁੱਖ ਦੇ ਵਿੱਚ ਬਦਲ ਦੇਣਗੇ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਾਫ਼ ਸਪਸ਼ਟ ਸਮਝਾ ਰਹੇ ਨੇ ਕਿ ਜੇਕਰ ਸੁਖੀ ਹੋਣਾ ਹੈ ਤਾਂ ਫਿਰ ਇਹ ਇੱਕ ਕੰਮ ਕਰ ਲੈ, ਗੁਰੂ ਨਾਨਕ ਪਾਤਸ਼ਾਹ ਤੇਰੇ ਉੱਤੇ ਮਿਹਰ ਕਰਨਗੇ, ਗੁਰੂ ਨਾਨਕ ਪਾਤਸ਼ਾਹ ਤੇਰੀ ਜ਼ਿੰਦਗੀ ਦੇ ਦੁੱਖ ਦੂਰ ਕਰਨਗੇ। ਅਤੇ ਇਹ ਗਰੰਟੀ, ਇਹ ਭਰੋਸਾ ਸਤਿਗੁਰੂ ਸੱਚੇ ਪਾਤਸ਼ਾਹ ਖੁਦ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਫ਼ ਸਪਸ਼ਟ ਸਾਨੂੰ ਸਮਝਾ ਰਹੇ ਨੇ। ਜਦੋਂ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਤਾਂ ਪਹਿਲੀ ਅਸ਼ਟਪਦੀ ਦੀ ਪਹਿਲੀ ਪੰਕਤੀ ਪੜ੍ਹਿਓ, ਉਹਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਾਫ਼ ਸਪਸ਼ਟ ਸਮਝਾ ਦਿੱਤਾ ਕਿ ਸਿਮਰਿਓ ਸਿਮਰ ਸਿਮਰ ਸੁਖ ਪਾਵੋ। ਸਤਿਗੁਰ ਸੱਚੇ ਪਾਤਸ਼ਾਹ ਨੇ ਇਸ ਗੱਲ ਦੀ ਗਰੰਟੀ ਚੁੱਕ ਲਈ, ਸਾਫ਼ ਸਪਸ਼ਟ ਸਮਝਾ ਦਿੱਤਾ ਕਿ ਜੇਕਰ ਸੁਖੀ ਹੋਣਾ ਹੈ ਤਾਂ ਫਿਰ ਸਿਮਰਨਾ ਪੈਣਾ ਹੈ। ਅਤੇ ਸਿਮਰਨਾ ਆਪਾਂ ਕਿਹਨੂੰ ਆ? ਉਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਮ ਨੂੰ। ਇਹ ਵਾਹਿਗੁਰੂ ਸ਼ਬਦ ਚਾਰ ਅੱਖਰਾਂ ਦਾ ਸ਼ਬਦ ਆ, ਪਰ ਜਿਸ ਰਸਨਾ ਦੇ ਉੱਤੇ ਵਾਹਿਗੁਰੂ ਜੀ ਆ ਗਿਆ, ਸਮਝੋ ਉਹਦੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਸ਼ੁਰੂ ਹੋ ਗਏ, ਉਹਦੇ ਕਾਲੇ ਲੇਖ ਮਿਟਣੇ ਸ਼ੁਰੂ ਹੋ ਗਏ, ਉਹਦੇ ਮਾੜੇ ਕਰਮ ਮਿਟਣੇ ਸ਼ੁਰੂ ਹੋ ਗਏ। ਤਾਂ ਫਿਰ ਜੇਕਰ ਸਭ ਕੁਝ ਕਰਕੇ ਦੇਖ ਲਿਆ ਏ ਨਾ, ਹੁਣ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰੋ, ਕਿਉਂਕਿ ਪੰਜਵੇਂ ਪਾਤਸ਼ਾਹ ਖੁਦ ਕਹਿ ਰਹੇ ਨੇ ਕਿ ਜੋ ਵੀ ਵਾਹਿਗੁਰੂ ਕਵੇਗਾ ਸੁਖੀ ਹੁੰਦਾ ਜਾਵੇਗਾ। ਸਵੇਰੇ ਸ਼ਾਮ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ, ਸਿਮਰਨ ਕਰਨਾ ਹੈ। ਇਹ ਇੱਕ ਐਸਾ ਨਾਮ ਆ ਜੋ ਸਾਡੇ ਸਾਰੇ ਦੁੱਖਾਂ ਦੀ ਦਵਾਈ ਆ, ਪਰ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਨੇ ਜਿਨ੍ਹਾਂ ਨੂੰ ਵਾਹਿਗੁਰੂ ਕਹਿਣਾ ਔਖਾ ਲੱਗਦਾ ਹੈ। ਕੁਝ ਕਹਿ ਦਿੰਦੇ ਨੇ ਕਿ ਸਾਨੂੰ ਸਮਾਂ ਨਹੀਂ ਮਿਲਦਾ, ਅਸੀਂ ਇਸ ਕਰਕੇ ਨਾਮ ਨਹੀਂ ਜਪਦੇ, ਇਸ ਕਰਕੇ ਬਾਣੀ ਨਹੀਂ ਪੜ੍ਹਦੇ। ਕੁਝ ਭੈਣ ਭਰਾ ਕਹਿ ਦਿੰਦੇ ਆ ਵੀ ਸਾਡਾ ਮਨ ਨਹੀਂ ਜੁੜਦਾ, ਅਸੀਂ ਇਸ ਕਰਕੇ ਨਹੀਂ ਪੜ੍ਹਦੇ। ਤਾਂ ਦੇਖੋ ਜੀ, ਮਨ ਤਾਂ ਕਿਸੇ ਦਾ ਵੀ ਨਹੀਂ ਜੁੜਦਾ, ਕੋਈ ਵਿਰਲਾ ਮਨੁੱਖ ਹੋਵੇਗਾ ਜਿਹਨੇ ਇਹ ਪ੍ਰਾਪਤੀ ਕਰ ਲਈ ਆ, ਪਰ ਸੱਚ ਕਰਕੇ ਜਾਣਿਓ ਬਹੁਤੇ ਜੀ ਲਾਈਨ ਦੇ ਵਿੱਚ ਲੱਗੇ ਨੇ। ਪਰ ਇਸ ਗੱਲ ਦਾ ਯਕੀਨ ਜ਼ਰੂਰ ਆ ਕਿ ਲਾਈਨ ਦੇ ਵਿੱਚ ਲੱਗਿਆਂ ਦੀ ਵਾਰੀ ਇੱਕ ਨਾ ਇੱਕ ਦਿਨ ਆ ਹੀ ਜਾਂਦੀ ਆ।
ਜੇ ਆਪਾਂ ਅੰਮ੍ਰਿਤ ਵੇਲੇ ਉੱਠ ਰਹੇ ਹਾਂ, ਉੱਠ ਕੇ ਇਸ਼ਨਾਨ ਕਰ ਰਹੇ ਹਾਂ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਰਹੇ ਹਾਂ, ਨਾਮ ਜਪ ਰਹੇ ਹਾਂ ਨਾ, ਸਮਝੋ ਲਾਈਨ ਦੇ ਵਿੱਚ ਲੱਗੇ ਹੋਏ ਹਾਂ। ਤੇ ਜੇ ਲਾਈਨ ਵਿੱਚ ਲੱਗ ਗਏ ਤਾਂ ਫਿਰ ਵਾਰੀ ਤਾਂ ਆਵੇਗੀ, ਕਿਸੇ ਦੀ ਪਹਿਲਾਂ ਕਿਸੇ ਦੀ ਮਗਰੋਂ। ਤਾਂ ਕਦੇ ਵੀ ਇਹਨਾਂ ਚੱਕਰਾਂ ਦੇ ਵਿੱਚ ਨਹੀਂ ਪੈਣਾ ਕਿ ਨਾਮ ਕਿਵੇਂ ਜਪਾਂ, ਮੇਰਾ ਮਨ ਨਹੀਂ ਜੁੜਦਾ, ਬਾਣੀ ਕਿੰਜ ਪੜ੍ਹਾਂ, ਮੇਰਾ ਮਨ ਨਹੀਂ ਜੁੜਦਾ। ਮਨ ਨੇ ਆਪਣਾ ਕੰਮ ਕਰਨਾ ਏ। ਜਦੋਂ ਵੀ ਆਪਾਂ ਗੁਰਬਾਣੀ ਦਾ ਪਾਠ ਕਰਨ ਬੈਠਾਂਗੇ ਜਾਂ ਨਾਮ ਜਪਣਾ ਸ਼ੁਰੂ ਕਰਾਂਗੇ ਨਾ, ਤਾਂ ਇਹ ਮਨ ਨੇ ਸਾਨੂੰ ਇੱਦਾਂ ਇੱਦਾਂ ਦੀਆਂ ਗੱਲਾਂ ਯਾਦ ਕਰਵਾਉਣੀਆਂ ਜੋ ਕਦੇ ਯਾਦ ਨਾ ਆਈਆਂ ਹੋਣ। ਪਰ ਇਹਦੇ ਵਿੱਚ ਮਨ ਦੀ ਕੋਈ ਗਲਤੀ ਨਹੀਂ ਆ, ਗਲਤੀ ਇੱਥੇ ਸਾਡੀ ਆ, ਕਿਉਂਕਿ ਆਪਾਂ ਆਪਣੇ ਮਨ ਦੇ ਵਿੱਚ ਗਿਆਨ ਹੀ ਇਹੋ ਜਿਹਾ ਭਰਿਆ ਏ। ਜਿਹੋ ਜਿਹਾ ਗਿਆਨ ਅਸੀਂ ਮਨ ਦੇ ਅੰਦਰ ਭਰਿਆ ਏ, ਉਹੀ ਖਿਆਲ ਬਣ ਬਣ ਕੇ ਸਾਡੇ ਸਾਹਮਣੇ ਆਉਂਦਾ ਏ। ਤਾਂ ਜੇ ਅੱਜ ਮਨ ਦੇ ਵਿੱਚ ਕੋਈ ਮਾੜੇ ਫੁਰਨੇ ਆਉਂਦੇ ਆ, ਕੋਈ ਇੱਦਾਂ ਉੱਦਾਂ ਦੀਆਂ ਗੱਲਾਂ ਆਉਂਦੀਆਂ ਨੇ, ਤਾਂ ਉੱਥੇ ਮਨ ਦਾ ਕਸੂਰ ਨਹੀਂ ਆ। ਅਸੀਂ ਖੁਦ ਆਪਣੇ ਮਨ ਨੂੰ ਮਾੜੀ ਖੁਰਾਕ ਦੇ ਕੇ ਮਨ ਨੂੰ ਬਿਮਾਰ ਬਣਾਇਆ ਏ, ਮਨ ਨੂੰ ਕਮਜ਼ੋਰ ਕੀਤਾ ਏ, ਆਪਣੇ ਮਨ ਨੂੰ ਮੈਲਾ ਕੀਤਾ ਏ। ਤੇ ਮੈਲਾ ਮਨ ਗੁਰੂ ਚਰਨਾਂ ਦੇ ਨਾਲ ਨਹੀਂ ਜੁੜ ਸਕਦਾ। ਪਹਿਲਾਂ ਇਸ ਮਨ ਨੂੰ ਸਾਫ਼ ਕਰਨਾ ਪੈਣਾ ਏ, ਤੇ ਮਨ ਸਾਫ਼ ਹੋਵੇਗਾ ਵਾਹਿਗੁਰੂ ਜੀ ਦਾ ਨਾਮ ਜਪ ਜਪ ਕੇ, ਆਪਣੇ ਗੁਰੂ ਦਾ ਗਿਆਨ ਹਾਸਲ ਕਰਕੇ। ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਾਂਗੇ, ਗੁਰੂ ਦਾ ਗਿਆਨ ਅੰਦਰ ਜਾਵੇਗਾ। ਜਦੋਂ ਨਾਮ ਜਪਾਂਗੇ, ਤਿਉਂ-ਤਿਉਂ ਸਾਡਾ ਮਨ ਸਾਫ਼ ਹੋਵੇਗਾ। ਮਨ ਦੇ ਜੋ ਵੀ ਮਨ ਦੀ ਜੋ ਵੀ ਮੈਲ ਆ, ਜੋ ਸਾਡੇ ਔਗਣ ਨੇ, ਉਹ ਮਨ ਦੇ ਵਿੱਚੋਂ ਬਾਹਰ ਹੁੰਦੇ ਜਾਣਗੇ। ਮਨ ਸਾਡਾ ਸਾਫ਼ ਹੋ ਜਾਵੇਗਾ। ਜਦੋਂ ਮਨ ਸਾਫ਼ ਹੋ ਗਿਆ, ਆਪਣੇ ਆਪ ਗੁਰੂ ਚਰਨਾਂ ਦੇ ਨਾਲ ਜੁੜੇਗਾ। ਪਰ ਜੋੜਨ ਦੇ ਲਈ ਮਿਹਨਤ ਸਾਨੂੰ ਕਰਨੀ ਪੈਣੀ ਹੈ, ਇਹਨੂੰ ਸਾਫ਼ ਸਾਨੂੰ ਕਰਨਾ ਪੈਣਾ ਹੈ। ਜਿਵੇਂ ਇਹਨੂੰ ਮੈਲਾ ਕੀਤਾ ਏ, ਉਵੇਂ ਹੀ ਸਾਫ਼ ਕਰਾਂਗੇ। ਸਾਫ਼ ਕਰਨ ਦੇ ਲਈ ਵਾਹਿਗੁਰੂ ਵਾਹਿਗੁਰੂ ਜਪਣਾ ਪੈਣਾ ਏ। ਤਾਂ ਫਿਰ ਆਓ ਇਹ ਸ਼ੁਭ ਕੰਮ ਅੱਜ ਤੋਂ ਹੀ ਕਰਨਾ ਸ਼ੁਰੂ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਉੱਠਦਿਆਂ ਸਾਰ ਪਹਿਲਾਂ ਨਾਮ ਜਪਣਾ ਹੈ। ਇਹ ਨਹੀਂ ਕਹਿਣਾ ਵੀ ਪਹਿਲਾਂ ਇਸ਼ਨਾਨ ਕਰਾਂ, ਮੂੰਹ ਧੋਵਾਂ, ਨਾ। ਜਦੋਂ ਹੀ ਅੱਖ ਖੁੱਲ੍ਹੀ, ਬਿਸਤਰ ਦੇ ਉੱਤੇ ਬੈਠਿਆਂ ਬੈਠਿਆਂ ਨਾਮ ਜਪਣਾ ਸ਼ੁਰੂ ਕਰ ਦੇਣਾ, ਕਿਉਂਕਿ ਉੱਠਦਿਆਂ ਸਾਰ ਹੀ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ ਤਾਂ ਹੀ ਜੁੜੇਗਾ। ਗੁਰੂ ਗੁਰੂ ਕਰਦਿਆਂ ਰਾਤ ਨੂੰ ਸੌਣਾ ਹੈ ਅਤੇ ਗੁਰੂ ਗੁਰੂ ਕਰਦਿਆਂ ਉੱਠਣਾ ਹੈ। ਆਪਣੇ ਬਿਸਤਰ ਤੇ ਬੈਠਿਆਂ ਬੈਠਿਆਂ ਪੰਜ, ਦਸ, ਪੰਦਰਾਂ ਮਿੰਟ ਜਿੰਨਾ ਕੁ ਜਪ ਸਕਦੇ ਹਾਂ ਜਪਣਾ, ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਫਿਰ ਸਿਮਰਨ ਕਰਨਾ। ਜਦੋਂ ਰੋਜ਼-ਰੋਜ਼ ਇਹ ਅਭਿਆਸ ਕਰਾਂਗੇ ਨਾ, ਤਾਂ ਸਾਡਾ ਮਨ ਆਪਣੇ ਆਪ ਗੁਰੂ ਚਰਨਾਂ ਦੇ ਨਾਲ ਜੁੜਨਾ ਸ਼ੁਰੂ ਹੋ ਜਾਵੇਗਾ। ਜੇ ਅੰਮ੍ਰਿਤ ਵੇਲੇ ਉੱਠ ਰਹੇ ਆ ਨਾ, ਨਾਮ ਜਪ ਰਹੇ ਆ, ਤਾਂ ਲਾਈਨ ਦੇ ਵਿੱਚ ਲੱਗੇ ਆ, ਸਾਡੀ ਵੀ ਵਾਰੀ ਜ਼ਰੂਰ ਆਵੇਗੀ। ਇੱਥੇ ਮਹਾਂਪੁਰਖ ਜੀ ਬੜੀ ਸੋਹਣੀ ਗੱਲ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਆਪਾਂ ਜਿਸ ਦਿਨ ਤੋਂ ਵੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਸਾਡੇ ਜਿਹੜੇ ਮੱਥੇ ਦੇ ਕਾਲੇ ਲੇਖ ਨੇ ਨਾ, ਉਹ ਮਿਟਣੇ ਸ਼ੁਰੂ ਹੋ ਜਾਣਗੇ, ਸਾਡੇ ਚੰਗੇ ਕਰਮ ਬਣਨੇ ਸ਼ੁਰੂ ਹੋ ਜਾਣਗੇ। ਸਾਡੇ ਮੁਖ ਚੋਂ ਜਿੰਨੀ ਵਾਰ ਵਾਹਿਗੁਰੂ ਜੀ ਦਾ ਸ਼ਬਦ ਨਿਕਲਦਾ ਹੈ, ਓਨੇ ਹੀ ਸਾਡੇ ਮਾੜੇ ਲੇਖ ਮਿਟਦੇ ਨੇ। ਤਾਂ ਫਿਰ ਆਓ ਸਵੇਰੇ ਸ਼ਾਮ ਵਾਹਿਗੁਰੂ ਜੀ ਦਾ ਨਾਮ ਜਪੀਏ ਅਤੇ ਆਪਣੇ ਮਾੜੇ ਲੇਖਾਂ ਨੂੰ, ਮਾੜੇ ਕਰਮਾਂ ਨੂੰ ਚੰਗਿਆਂ ਦੇ ਵਿੱਚ ਬਦਲੀਏ। ਰਾਤ ਨੂੰ ਵੀ ਵਾਹਿਗੁਰੂ ਜੀ ਦਾ ਜਾਪ ਕਰਦੇ ਸੌਣਾ, ਸਵੇਰੇ ਉੱਠਦਿਆਂ ਸਾਰ ਵੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ। ਤਾਂ ਫਿਰ ਆਓ ਦੇਰੀ ਕਿਉਂ ਕਰਨੀ, ਹੁਣੇ ਹੀ ਜਪਣਾ ਸ਼ੁਰੂ ਕਰੀਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।